ਇਹੜੀਆਂ ਕੁੜੀਆਂ ਭਾਰਤ ਵਿੱਚ ਵਿਆਹ ਕਰਵਾ ਕੇ ਕੈਨੇਡਾ ਜਾਂਦੀਆਂ ਹਨ ਉਹ ਅਕਸਰ ਆਪਣੇ ਪਤੀ ਵਿਦੇਸ਼ ਬੁਲਾਉਣ ਦਾ ਵਾਅਦਾ ਕਰਕੇ ਜਾਂਦੀਆਂ ਹਨ ਪਰ ਉੱਥੇ ਜਾ ਕੇ ਪਤੀ ਨੂੰ ਆਪਣੇ ਕੋਲ ਬੁਲਾਉਣ ਵਿੱਚ ਦੇਰੀ ਕਰਦੀਆਂ ਹਨ ਇਹ ਵੀ ਦੇਖਿਆ ਗਿਆ ਹੈ ਕਿ ਜ਼ਿਆਦਾਤਰ ਕੁੜੀਆਂ ਉੱਥੇ ਜਾ ਕੇ ਦੂਜੀਆਂ ਵਿਆਹ ਕਰਵਾ ਲੈਂਦੀਆਂ ਹਨ ਅਜਿਹਾ ਇੱਕ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੈਰੋਸ਼ਾ ਤੋਂ ਸਾਹਮਣੇ ਆਇਆ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੈਰੋਸ਼ਾ ਦੇ ਰਹਿਣ ਵਾਲੇ ਹਰਮਿੰਦਰ ਸਿੰਘ ਨੇ ਆਪਣੀ ਵਿਦੇਸ਼ੀ ਪੜਾਈ ਲਈ ਗਈ ਪਤਨੀ ਦੇ ਧੋਖਾ ਦੇਣ ਤੇ ਦੋਸ਼ ਲਗਾਉਂਦੇ ਹੋਏ ਪੁਲਿਸ ਅਧਿਕਾਰੀਆਂ ਨੂੰ ਉਸ ਦੇ ਖਿਲਾਫ ਸ਼ਿਕਾਇਤ ਕੀਤੀ ਹੈ ਇਸ ਸੰਬੰਧ ਵਿੱਚ ਉਸਨੇ ਆਪਣੇ ਪਰਿਵਾਰਕ ਮੈਂਬਰਾਂ ਸਹਿਤ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਦੇ ਨਾਲ ਇੱਕ ਬਹੁਤ ਵੱਡਾ ਮਤਲਬ ਗੇਮ ਹੋਈ ਆ ਜੋ ਕਿ ਕਮਾਨ ਤੋਂ ਰਹਿਣ ਵਾਲੇ ਹੀ ਮੇਰੀ ਮਵਾਈਫ ਹੀ ਆ ਠੀਕ ਹੈ ਰਾਜਮੀਤ ਕੌਰ ਠੀਕ ਉਹਨਾਂ ਦੀ ਮਾਂ ਪਿਤਾ ਦਾ ਨਾਮ ਉਹਨਾਂ ਦੇ ਮਰੀਕ ਸਿੰਘ ਜੇ ਮੰਮੀ ਦਾ ਨਾਮ ਦੇ ਬਲਵਿੰਦਰ ਕੌਰ ਆ ਠੀਕ ਹੈ ਜੀ ਅਸੀਂ ਇਕੱਠੇ ਪਹਿਲੇ ਤੇ ਪੜ੍ਹਦੇ ਹੁੰਦੇ ਸੀ ਠੀਕ ਇਕੱਠੇ ਪੜ੍ਹਦੇ ਪੜ੍ਹਦੇ ਚਲੋ ਸਾਡਾ ਫੇਅਰ ਹੋ ਗਿਆ ਮੁੜ ਕੇ ਹੌਲੀ ਹੌਲੀ ਅਸੀਂ ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਜੀ ਮੈਰਿਜ ਕਰ ਲਈ ਮੈਰਿਜ ਕਰਨ ਤੋਂ ਬਾਅਦ ਸਰ ਫਿਰ ਦੁਬਾਰਾ ਕੀ ਹੋਇਆ ਵੀ ਦੋ ਤਿੰਨ ਮਹੀਨੇ ਬਾਅਦ ਰੁਕਣ ਮੈਂ ਮਤਲਬ ਕਿ ਮੈਰਿਜ ਤੋਂ ਬਾਅਦ ਮੇਰੇ ਕੋਲ ਰੁਕੀ ਹੋ ਰੁਕਣ ਤੋਂ ਬਾਅਦ ਉਹ ਕੈਨੇਡਾ ਮਤਲਬ ਕਿ ਚਲੀ ਗਈ ਸਾਡਾ ਪਲਾਨ ਹੋਇਆ ਵੀ ਚਲ ਤੂੰ ਚਲੇ ਜਾ ਕੋਈ ਗੱਲ ਨਹੀਂ ਜਾ ਕੇ ਮੈਨੂੰ ਕਹਿੰਦੀ ਵੀ ਬਲਾ ਲੂੰਗੀ ਮੈਂ ਤੈਨੂੰ ਠੀਕ ਆ ਮੈਂ ਕਹਿੰਦੀ ਓਕੇ ਚਲੋ ਮੈਂ ਜਾ ਉਹ ਚਲੀ ਗਈ ਜਦੋਂ ਸਰ ਮੈਂ ਉਹਦੀਆਂ ਬਾਅਦ ਚ ਫਿਰ ਸੰਗਸਾਂ ਵਿੱਚ ਪੇ ਕੀਤੀਆਂ ਦੋ ਤਿੰਨ ਵਾਰੀ ਮੇਰਾ ਅਪਲਾਈ ਵੀ ਕੀਤਾ ਠੀਕ ਹੈ ਜੀ ਉਹ ਅਪਲਾਈ ਵੀ ਪਤਾ ਨਹੀਂ ਕਿਸੇ ਪੇਪਰ ਦੇ ਸਹੀ ਨਹੀਂ ਮੈਨੂੰ ਕੋਈ ਭੇਜਦੀ ਰਹੀ ਉਹਦੇ ਕਰਕੇ ਮੇਰਾ ਰਿਫਿਊਜ਼ ਵੀ ਲੱਗਦਾ ਰਿਹਾ ਠੀਕ ਹੈ ਜੀ ਰਿਫਿਊਜ਼ ਲੈਟਰ ਵੀ ਹੈਗੀਆਂ ਮੇਤੋਂ ਪਈਆਂ ਉਹ ਮੈਂ ਤੁਹਾਨੂੰ ਦੇ ਦਵਾਂਗਾ ਠੀਕ ਹੈ ਜੀ ਰਿਫਿਊਜ਼ ਵੀ ਲੱਗਦਾ ਗਿਆ ਇਹ ਕੀ ਹੋਇਆ ਵੀ ਹੌਲੀ ਕਾ ਇਦਾਂ ਕਰਦਾ ਕਰਦੇ ਲਾ ਰਿਆਂ ਦੇ ਵਿੱਚ ਲਾ ਠੀਕ ਹੈ ਜੀ ਜੋ ਉਹ ਹਾਂ ਜੀ 1 ਸਾਲ ਬਾਅਦ ਫਿਰ ਵਾਪਸ ਮਤਲਬ ਇੰਡੀਆ ਆਈ ਆਈ ਜਦੋਂ ਤੇ ਚਲੋ ਜੀ ਮੈਂ ਕਿਹਾ ਠੀਕ ਹੈ ਕੋਈ ਗੱਲ ਨਹੀਂ ਆਪਾਂ ਕੋਈ ਚੱਕਰ ਨਹੀਂ ਹੋਲੀ ਹੋਲੀ ਤੂੰ ਆ ਜਾ ਕੋਈ ਗੱਲ ਨਹੀਂ ਵੀ ਆਪਾਂ ਜਿੰਦਗੀ ਚ ਬੜਾ ਮੁਸ਼ਕਲਾਂ ਚੱਲਦੀਆਂ ਰਹਿੰਦੀਆਂ ਕੋਈ ਚੱਕਰ ਨਹੀਂਗਾ ਠੀਕ ਆ ਜੀ ਜਦੋਂ ਆਈ ਫਿਰ ਵਾਪਸ ਗਈ ਉਹ ਸਰ ਉਹ ਜਾ ਕੇ ਕੀ ਹੋਇਆ ਵੀ ਚਲੋ ਪ੍ਰੈਗਨੈਂਟ ਹੋ ਗਈ ਉੱਥੋਂ ਜਾਣ ਤੋਂ ਬਾਅਦ ਸਰ ਉਹਦੇ ਨਾਲ ਉਥੇ ਮੰਮੀ ਵੀ ਤੇ ਇੱਕ ਦੀ ਭੂਆ ਸਰ ਉਹ ਵੀ ਕੈਨੇਡਾ ਹੀ ਰਹਿੰਦੇ ਨੇ ਜਦੋਂ ਵਾਪਸ ਗਈ ਉਥੇ ਉਹ ਇਹਨਾਂ ਦੋਨਾਂ ਨੂੰ ਜਾ ਕੇ ਤੇ ਪਤਾ ਨਹੀਂ ਇਹਨਾਂ ਨੇ ਕੀ ਉਹਨੂੰ ਕੀ ਉਹਦੇ ਕਿਹਾ ਤੇ ਉਹਦਾ ਵਾਸ਼ਨ ਕਰਵਾਤਾ ਠੀਕ ਹੈ ਦੇਖੋ ਜੀ ਮੈਂ ਇੱਥੋਂ ਤੱਕ ਵੀ ਇਹਨੇ ਮੈਨੂੰ ਕਿਹਾ ਸੀ ਵੀ ਹਾਂ ਮਤਲਬ ਮੇਰਾ ਛੋਟਾ ਨੇ ਪੂਰਾ ਨਾਮ ਹਰਮਿੰਦਰ ਸਿੰਘ ਦਾ ਛੋਟਾ ਹਰਮਨ ਮੈਂ ਹੈ ਵੀ ਹਰਮਨ ਵੀ ਮੇਰੇ ਕਾਲਜ ਇਦਾਂ ਆ ਵੀ ਕਾਲਜ ਦੇ ਨਾ ਵਿੱਚ ਜੇ ਆਪਾਂ 300 ਡਾਲਰ ਪੇ ਕਰ ਦਈਏ ਤੇ ਸਾਰਾ ਖਰਚਾ ਕਾਲਜ ਚੱਕੂਗਾ ਮੈਂ ਉਹ ਵੀ ਪੇ ਕੀਤਾ ਇਹਨੂੰ ਠੀਕ ਹੈ ਜੀ ਫਿਰ ਉਹਦੇ باوجود ਵੀ ਇਹਨੇ ਆਪਣੇ ਇਹਨਾਂ ਪਰਿਵਾਰ ਦੇ ਮੈਂਬਰਾਂ ਦੇ ਮਖਸ਼ੇ ਲੱਗ ਕੇ ਇਹਨੇ ਫਿਰ ਵੀ ਕਦਮ ਚੱਕਿਆ ਵੀ ਮੈਂ ਮਤਲਬ ਕਿ ਇੱਕ ਬੱਚੇ ਨੂੰ ਮਾਰ ਦੇਣਾ ਸਮਝੋ ਇਹ ਕੀਤਾ ਕੰਮ ਉਹ ਤੋਂ ਬਾਅਦ ਵੀ ਚਲੋ ਮੈਂ ਉਹ ਵੀ ਸਬਰ ਕੀਤਾ ਚਲੋ ਠੀਕ ਹੈ ਜੀ ਕੋਈ ਗੱਲ ਨਹੀਂ ਉਹ ਬਾਅਦ ਵੀ ਹੌਲੀ ਹੌਲੀ ਲਾਰੇ ਲਾਰੇ ਦੇਖੋ ਕਿੰਨਾ ਟਾਈਮ ਲਾਉਂਦੀ ਰਹੀ ਮੈਨੂੰ ਹੌਲੀ ਹੌਲੀ ਮੈਂ ਉਹ ਵੀ ਚੱਲਦਾ ਗਿਆ ਉਹ ਤੋਂ ਲੰਮਾ ਸਮਾਂ ਪੈ ਗਿਆ ਵੇ ਸਰ ਠੀਕ ਹੈ ਜੀ ਤੇ ਉਸ ਇਸ ਤਰ੍ਹਾਂ ਦੇ ਲਾਰੇ ਲਾਰੇ ਵੀ ਕੋਈ ਗੱਲ ਨਹੀਂ ਆਪਾਂ ਥੋੜਾ ਜਿ ਰੁਕ ਜਾਪੀ ਮੈਂ ਹੁਣ ਅਪਲਾਈ ਕਰਦੇ ਆ ਮੇਰੀ ਪੀਆਰ ਪੈਣ ਵਾਲੀ ਆ ਮੇਰੇ ਹੋ ਠੀਕ ਕਦੀ ਮੇਰੀ ਸਪਲੀ ਆ ਗਈ ਆ ਇਹ ਹੁਣ ਮੇਰੇ ਇੱਕ ਐਰ ਕਾ ਮੇਰੀ ਸਪਲੀ ਕਲੀਅਰ ਹੋ ਜਾਣੀ ਆ ਮੇਰਾ ਸਮੈਸਟਰ ਕਲੀਅਰ ਹੋ ਗਿਆ ਤੇ ਫੇ ਮੈਂ ਆਪਣੇ ਪੇਪਰ ਅਪਲਾਈ ਕਰਦੇ ਨੇ ਮੈਨੂੰ ਪੀਆਰ ਮਿਲ ਜਾਣੀ ਆ ਅਜੇ ਮੈਂ ਪਰਮਨੈਂਟ ਰੈ residense ਨਹੀਂ ਆ ਉਥੇ ਮੇਰੇ ਕੋ ਹਨਾ ਇਦਾਂ ਦੇ ਲਾਰੇ ਲਾਉਂਦੀ ਰਹੀ ਠੀਕ ਆ ਜੀ ਸਰ ਚਲੋ ਜੀ ਮੈਂ ਵੀ ਇੱਥੇ ਭੋਰ ਝੰਟ ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ ਆਪਣੇ ਕਿੰਨੀ ਕ ਆਪਾਂ ਨੂੰ ਨੋ ਲੈਜ ਇੱਥੇ ਦੇ ਠੀਕ ਆ ਜੀ ਇਦਾਂ ਦੇ ਲਾਰੇ ਲਾਉਂਦੇ ਰਹੇ ਤੇ ਉਹ ਮੈਨੂੰ ਸਰ ਹੁਣ ਇਦਾਂ 2017 ਚ ਲਾਸਟ ਵਾਰੀ ਮੈਂ ਮੈਨੂੰ ਇਹਨੇ ਕੀ ਹੋਇਆ ਪੀ ਅਪਲਾਈ ਕੀਤਾ ਮੈਂ ਉਹ ਮੈਂ ਤੁਹਾਨੂੰ ਦਊਗਾ ਪੇਪਰ ਸਾਰਾ ਜੋ ਵੀ ਆ ਉਦੋਂ ਕੀ ਹੋਇਆ ਮੈਨੂੰ ਉਹ ਐਕਚੁਅਲੀ ਉਹ ਅਪਲਾਈ ਨਹੀਂ ਕੀਤਾ ਗਿਆ ਉਦੋਂ ਇਹਨਾਂ ਨੇ ਮੇਰੇ ਨਾਲ ਗੇਮ ਖੇਡੀ ਠੀਕ ਆ ਗੇਮ ਖੇਡੀ ਇਹ ਵੀ ਸਾਰਾ ਮੇਰਾ ਮੈਡੀਕਲ ਕਰਾ ਕਰੂ ਕੇ ਸਾਰਾ ਕੁਝ ਕਰਾ ਕੇ ਮੇਰ ਕੋ ਮਤਲਬ ਕਿ ਸਾਰਾ ਕੁਝ ਲੈ ਮਤਲਬ ਸਾਇੰਸ ਹੁਣ ਕੇ ਮੈਨੂੰ ਇਹਨਾਂ ਨੇ ਕਿਹਾ ਪੀ ਆਪਣੇ ਚਾਂਸੇ ਚ ਲਿਆ ਵੀ ਅਸੀਂ ਇਹ ਕਾ ਪੇਪਰ ਇੰਡੀਆ ਤੋਂ ਨਹੀਂ ਅਪਲਾਈ ਕਰਨੇ ਐਂਕਾ ਹੀ ਕੈਨੇਡਾ ਤੋਂ ਅਪਲਾਈ ਕਰਨੇ ਆ ਠੀਕ ਹੈ ਜੀ ਕੈਨੇਡਾ ਤੋਂ ਅਪਲਾਈ ਕਰਨੇ ਆ ਤੇ ਤੂੰ ਇਦਾਂ ਕਰ ਸਾਨੂੰ ਸਾਰਾ ਕੁਝ ਆਪਣਾ ਜੋ ਵੀ ਤੇਰੇ ਡਾਕੂਮੈਂਟ ਵਗੈਰਾ ਹੈਗੇ ਆ ਸਾਨੂੰ ਸਕੈਨ ਕਰਕੇ ਸਾਨੂੰ ਭੇਜ ਦੇਈਂ ਐਂਕਾ ਕੈਨੇਡਾ ਤੋਂ ਹੀ ਅਪਲਾਈ ਕਰਦੇ ਆ ਮੈਂ ਕਿਹਾ ਚਲੋ ਠੀਕ ਹੈ ਜੀ ਲੁਧਿਆਣੇ ਤੋਂ ਸਰ ਮੈਂ ਆਪਣਾ ਕਰਵਾਇਆ ਮੈਡੀਕਲ ਜੋ ਵੀ ਸਾਰਾ ਕੁਝ ਮੇਕੋ ਰਸੀਦਾਂ ਪਈਆਂ ਸਨ ਸਾਰਾ ਕੁਝ ਮੈਂ ਅਟੈਚ ਕਰ ਲਿਆਂਗੇ ਠੀਕ ਹੈ ਨਾਲ ਆਪਾਂ ਠੀਕ ਹੈ ਜੀ ਤੇ ਉਸ ਤੋਂ ਬਾਅਦ ਇਹਨਾਂ ਨੇ ਸਰ ਫਿਰ ਵੀ ਮੈਨੂੰ ਬਾਅਦ 'ਚ ਮੈਂ ਇਹਨੂੰ ਪੁੱਛਦਾ ਰਿਹਾ ਵੀ ਹਾਂ ਕਿਦਾਂ ਵੀ ਮੇਰਾ ਰਿਜ਼ਲਟ ਕਿਨਾਂ 2-3 ਮਹੀਨੇ ਬਾਅਦ ਵੀ ਹਾਂਜੀ ਕਿਦਾਂ ਵੀ ਹਾਂ ਹੁਣ ਆ ਗਿਆ ਰਿਜ਼ਲਟ ਇਹ ਮੈਨੂੰ ਫਿਰ ਵੀ ਫਿਰ ਲਾਰੇ ਲਾਉਂਦੀ ਰਹੀ ਅਜੇ ਨਹੀਂ ਆਇਆ ਅਜੇ ਨਹੀਂ ਆਇਆ ਉਹ ਪੈਂਡਿੰਗ 'ਚ ਦੇਈ ਜਾਂਦੇ ਆ ਪੈਂਡਿੰਗ 'ਚ ਦੇਈ ਜਾਂਦੇ ਆ ਉਸ ਤੋਂ ਬਾਅਦ ਸਿਰਫ ਇਹਨੇ ਮੈਨੂੰ ਬਿਲਕੁਲ ਹੀ ਚਾਰ ਸਫੇਰਿਆਂ ਬਲੌਕ ਕਰ ਦਿੱਤਾ ਠੀਕ ਹੈ ਜੱਕ ਕੰਮ ਨਹੀਂ ਕੀਤੀ ਹੁਣ ਹੁਣ ਸਰ ਤੁਹਾਨੂੰ ਸ਼ੁਰੂ ਕਰੋ ਹੁਣ ਕੀ ਹੋਇਆ ਵੀ ਸਰ ਚਾ ਇਹਨੇ ਸਾਰਾ ਹੀ ਬਲੌਕ ਕਰ ਦਿੱਤਾ ਮੈਨੂੰ ਜਦੋਂ ਫਿਰ ਜਦੋਂ ਮੈਨੂੰ ਹੋਇਆ ਨਾ ਭੀ ਹਾਂ ਭੀ ਯਾਰ ਹੁਣ ਤਾਂ ਮੈਨੂੰ ਮਤਲਬ ਕਿ ਚਾ ਯਾਰ ਇੱਕ ਬਹੁਤ ਸਥਾਲ تھا ਛੇ-ਛੇ ਮਹੀਨੇ ਨਹੀਂ ਫੋਨ ਕਰਦੀ ਹੈ ਨਾ ਫਿਰ ਮੇਰੇ ਵੀ ਸ਼ੱਕ ਪੈਦਾ ਹੋਇਆ ਫਿਰ ਹੌਲੀ-ਹੌਲੀ ਮੈਂ ਵੀ ਉੱਥੋਂ ਮੇਰੇ ਦੋ ਯਾਰ ਦੋਸਤ ਮਿੱਤਰ ਵੇ ਉੱਥੇ ਰਹਿੰਦੇ ਆ ਕੈਨੇਡਾ ਉਹਨਾਂ ਨੂੰ ਫਿਰ ਕਿਹਾ ਭੀ ਮੈਂ ਕਿਹਾ ਯਾਰ ਇਦਾਂ-ਇਦਾਂ ਕਰਕੇ ਉਹਨਾਂ ਕਿਉਂਕਿ ਉਹਨਾਂ ਨੇ ਵੀ ਇੱਕ ਦੋ ਵਾਰੀ ਇਹਦੀ ਮਦਦ ਕਰ ਕੀਤੀ ਸੀ ਕਿਉਂਕਿ ਮੈਂ ਇਹਨੂੰ ਕਿਹਾ ਇਹਨੂੰ ਲੋਡ ਪਈ ਸੀ ਉੱਥੇ ਵੀ ਇੱਕ ਵਾਰੀ 500 ਡਾਲਰ ਦੀ ਮੇਰਾ ਯਾਰ ਦੋਸਤ ਆ ਮਲਕੀਤ ਸ਼ਾਹਪੁਰ ਤੋਂ ਆ ਉਦਨਵਾਲ ਮੇਰੇ ਲੱਗੇ ਜਾਂ ਸਾਡੇ ਪਿੰਡ ਜੀ ਉਹ ਦੇ ਕੇ ਵੀ ਆਇਆ ਸੀ ਤੇ ਮੈਂ ਫਿਰ ਹੌਲੀ ਹੌਲੀ ਏਦਾਂ ਆਪਣੇ ਫਰੈਂਡਾਂ ਨੂੰ ਕਿਹਾ ਵੀ ਏਦਾਂ ਪਤਾ ਕਰ ਉਹ ਕਹਿੰਦੇ ਉਹਨਾਂ ਨੇ ਪਤਾ ਜਦੋਂ ਕੀਤਾ ਉਹ ਕਹਿੰਦੇ ਵੀ ਯਾਰ ਉਹ ਤੂੰ ਤੇ ਕਿਹੜੇ ਚੱਕਰ ਚ ਤੁਰਿਆ ਫਿਰਦਾ ਉਹਨੇ ਤਾਂ ਇੱਥੇ ਦੂਜੀ ਮੈਰਿਜ ਕੀਤੀ ਆ ਦੂਜੀ ਮੈਰਿਜ ਹੋ ਗਏ ਉਹਦਾ ਇੱਕ ਬੱਚਾ ਵੀ ਆ ਉਹ ਹੁਣ ਸਰ ਤੁਸੀਂ ਆਪ ਦੱਸੋ ਮੈਨੂੰ ਵੀ ਮੇਰੇ ਨਾਲ ਏਡਾ ਵੱਡਾ ਇਹ ਸਾਰੇ ਟੱਬਰ ਨੇ ਰਲ ਕੇ ਗੇਮ ਕੀਤੀ ਆ ਹੁਣ ਮੈਨੂੰ ਕੋਈ ਇਨਸਾਫ ਮਿਲੇ ਇਹਦਾ ਠੀਕ ਆ ਜੀ ਮੈਂ ਇਸੇ ਚੱਕਰ ਦੇ ਵਿੱਚ ਆਪਣੀ ਪੈੜੀ ਵੀ ਵੇਚੂਕਾਂ ਠੀਕ ਆ ਪਹਿਲਾਂ ਮੈਂ ਲਿਮਟ ਬਣਾ ਆਪਣਾ ਅੰਕੇ ਤੇ ਦੀ ਫੀਸ ਪੇ ਕਰਦਾ ਰਿਹਾ ਮੁੜਕੇ ਮੈਂ ਉਹ ਲਿਮਟ ਮੇਰੀ ਏਡੀ ਵੱਡੀ ਸੀ 15 ਲੱਖ ਦੀ ਉਹ ਤਰਦੀ ਨਹੀਂ ਸੀ ਉਹ ਉਹਨੂੰ ਲਿਮਟ ਨੂੰ ਲਾਉਣ ਦੇ ਲਈ ਪੈੜੀ 베ਚੀ ਦੋ ਕਿਲੇ ਹੁਣ ਸਰ ਮੈਂ ਮਜਬੂਰ ਆ ਤੇ ਮੈਂ ਸਰ ਇਹੀ ਮੈਡਮ ਡੀਐਸਪੀ ਨੂੰ ਵੀ ਬੇਨਤੀ ਕਰਾਂਗਾ ਕਿ ਪਲੀਜ਼ ਮੇਰੀ ਕਿਰਪਾ ਕਰਕੇ ਸਰ ਕੀ ਮੈਂ ਇਮੋਸ਼ਨਲ ਹੋ ਗਿਆ ਸਰ ਮੇਰੀ ਮੇਰੀ ਗੱਲ ਹੋਈ ਨੂੰ 6-7 ਸਾਲ ਹੋ ਚਲੇ ਜੀ ਹਾਂਜੀ ਮੈਂ ਇਹ ਦੇਖੋ ਨੰਬਰ ਲਿਆ ਮੁੰਡੇ ਕੋ ਮੈਂ ਆਖਿਆ ਵੀ ਮੈਨੂੰ ਨੰਬਰ ਦੇ ਮੈਂ ਪੁੱਛ ਕੇ ਵੇਖਾਂ ਮੈਂ ਕਿਹਾ ਰਾਜਮੀ ਤੇ ਵੀ ਤੂੰ ਕੋਈ ਉਹ ਨਹੀਂ ਕਰਦੀ ਕਰਤੇ ਸਹੀ ਇਹਦਾ ਕੁਛ ਨਾ ਕੁਛ ਹੁਣ ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ ਇਨਾ ਕੋਈ ਮੇਰੇ ਨਾਲ ਮੁੜ ਕੇ ਗੱਲ ਕਰਿਓ ਨਾ ਮੈਂ ਤੁਹਾਡਾ ਨਾ ਕਰਨੀ ਬਸ ਮੇਰੇ ਨਾਲ ਆ ਗੱਲਾਂ ਕੀਤੀਆਂ ਮੈਂ ਮੁੜ ਕੇ ਕੋਈ ਗੱਲ ਬਾਤ ਨਹੀਂ ਕੀਤੀ ਨਾ ਮੈਂ ਮੁੜ ਕੇ ਨਾ ਫੋਨ ਕੀਤਾ ਮੈਂ ਕਿਹਾ ਹਰਮਨ ਇਦਾਂ ਕਹਿੰਦੀ ਮੈਨੂੰ ਕਹਿੰਦਾ ਕੋਈ ਨਹੀਂ ਮੰਮੀ ਤੁਸੀਂ ਕੋਈ ਉਹਨਾਂ ਦੇ ਰਿਸ਼ਤੇਦਾਰ ਨਾਲ ਜਿਹੜਾ ਮੈਂ ਕਿਸੇ ਜੀ ਰਿਸ਼ਤੇਦਾਰ ਕੋ ਨਾ ਕਦੀ ਗਈ ਤੇ ਨਾ ਮੈਂ ਕਿਸੇ ਨਾਲ ਗੱਲ ਕੀਤੀ ਆਦਮੀ ਮੇਰਾ ਸਿਰ ਤੇ ਨਹੀਂ ਮੈਂ ਕਿਤੇ ਗਈ ਨਹੀਂ ਅਹੀਂ ਹਣ ਸਾਫੀ ਮੰਗਦੇ ਆ ਜੀ ਜੋ ਸਾਡਾ ਲੱਗਾ ਲੈਣਾ ਸਾਨੂੰ ਸਾਡਾ ਦੇ ਦੇ ਜੋ ਮੁੰਡੇ ਦੀ ਜ਼ਿੰਦਗੀ ਦਾ ਬਰਬਾਦ ਕੀਤਾ ਉਹਦਾ ਹਰਜਾਨਾ ਭਰ ਦਵੇ ਸਾਨੂੰ ਸਾਨੂੰ 14 ਸਾਲ ਹੋ ਗਏ ਵੇਟ ਕਰਦੇ ਆ ਨੂੰ ਸਾਡਾ ਵੀ ਕੋਈ ਸੋਚ ਲਵੇ ਅਸੀਂ ਤੇ ਇਹੋ ਚਾਹੁੰਦੇ ਆ